ਨਮਸਕਾਰ, ਤੁਸੀਂ ਵੇਖ ਰਹੇ ਹੋ indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ना, जिन शहीदों ने मन में लेकर अपनी शहादत दी है देश के लिए, ਉਨ ਸ਼ਹੀਦਾਂ ਨੂੰ ਅੱਜ ਅਸੀਂ ਸਾਰੇ ਨਮਨ ਕਰਨ ਆਏ ਹਾਂ। ਅੱਜ ਬੜਾ ਪਵਿੱਤਰ ਦਿਨ ਹੈ ਸਾਡੇ ਲਈ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ਹੀਦ ਆਜ਼ਮ ਨੇ ਸਾਨੂੰ ਇੱਕ ਨਾਅਰਾ ਦਿੱਤਾ, ਜਿਵੇਂ ਵਿਕਰਮ ਨੇ ਦੱਸਿਆ, ਇਨਕਲਾਬ। ਅਸਲ ਮਾਇਨੇ 'ਚ ਇਨਕਲਾਬ ਦਾ ਅਰਥ ਹੈ ਤਬਦੀਲੀ, ਬਦਲੀ। ਉਸ ਵੇਲੇ ਦੀ ਜਿਹੜੀ ਜ਼ਾਲਮ ਬ੍ਰਿਟਿਸ਼ ਸਰਕਾਰ ਸੀ, ਸਾਡੇ ਨਾਲ ਧੱਕਾ ਬੇਇਨਸਾਫੀ ਕਰਦੀ ਸੀ, ਉਹਨੂੰ ਬਦਲਣ ਦਾ ਸੁਪਨਾ ਸਾਡੇ ਸ਼ਹੀਦਾਂ ਦੇ ਮਨ 'ਚ ਸੀ ਔਰ ਇਹ ਤਿਆਰ ਸੀ ਕਿ ਹੋਏ ਆਪਣੇ ਆਪ 'ਚ ਕਿ ਅਸੀਂ ਇਹਨਾਂ ਨੂੰ ਬਾਹਰ ਕੱਢਣਾ ਹੈ, ਆਪਣੀ ਸਰਕਾਰ ਬਣਾਉਣੀ, ਆਪਣੇ ਲੋਕਾਂ ਦੀ ਸਰਕਾਰ ਬਣਾਉਣੀ ਹੈ, ਤਾਂ ਜੋ ਜਿਹੜਾ ਸਾਡਾ ਨਿਜ਼ਾਮ ਹੈ ਸਾਡੇ ਲੋਕਾਂ ਦੀ ਪਸੰਦ ਦਾ ਹੋਵੇ, ਸਾਨੂੰ ਮਿਆਰੀ ਔਰ ਸਸਤੀ ਐਜੂਕੇਸ਼ਨ ਮਿਲੇ, ਸਾਨੂੰ, ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ।
ਅੱਜ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਅੱਜ ਇੱਥੇ ਇਕੱਠੇ ਹੋਏ ਆ ਤੇ ਮੈਂ ਬਹੁਤ ਬਹੁਤ thanks ਕਰਦਾ ਸਾਡੇ ਵਾਰਡ ਨੰਬਰ 6 ਦੇ ਇੰਚਾਰਜ ਟੀਨੂ ਪਠਾਨੀਆ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ। ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਮੈਂ ਕੋਈ ਜ਼ਿਆਦਾ ਕੋਈ ਵੱਡੀ ਗੱਲ ਨਹੀਂ ਕਰਨੀ, ਮੈਂ ਸਿਰਫ ਇਹੀ ਗੱਲਾਂ ਕਰਨੀ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਵੀ ਜਿਹੜੀ ਹੈ, ਜਿੱਦਾਂ ਮੈਡਮ ਨੇ ਕਿਹਾ ਕਿ ਅਸੀਂ ਐਂਗਰੀ ਯੰਗ ਮੈਨ ਵਾਲੀ ਸੋਚ ਬਣਾ ਕੇ ਰੱਖਤੀ ਹੈ। ਬੇਸਿਕਲੀ ਉਹਨਾਂ ਦੀ ਸੋਚ ਵੀ ਇਹੀ ਸੀਗੀ ਕਿ ਹਰ ਇੱਕ ਬੰਦੇ ਨੂੰ ਅੱਛੀ ਸਿੱਖਿਆ ਮਿਲੇ, ਹਰ ਇੱਕ ਬੰਦੇ ਨੂੰ ਅੱਛਾ ਸਵਾਸਥ ਮਿਲੇ ਔਰ ਹਰ ਬੱਚੇ ਨੂੰ ਨੌਕਰੀ ਮਿਲੇ। ਜਿਹੜੀ ਅਸੀਂ ਗੱਲਾਂ ਅੱਜ ਕਰਦੇ ਹਾਂ, ਉਹ ਇਹ ਗੱਲਾਂ ਉਸ ਟਾਈਮ ਕਰਦੇ ਸੀਗੇ ਜਦੋਂ ਲਗਭਗ ਕੋਈ ਉਹ 17-18 ਸਾਲ ਦੇ ਸੀਗੇ ਔਰ ਬੰਦਾ ਕਦੀ ਇਮੇਜਿਨ ਵੀ ਨਹੀਂ ਕਰ ਸਕਦਾ ਕਿ ਉਸ ਟਾਈਮ ਉਹਨਾਂ ਦੀ ਇਦਾਂ ਦੀ ਸੋਚ ਸੀਗੀ। ਤੇ ਮੈਂ ਜ਼ਿਆਦਾ ਹੋਰ ਗੱਲਾਂ ਨਾ ਕਰਦਾ ਹੋਇਆ, ਅਸੀਂ ਉਹਨਾਂ ਦੇ ਜਿਹੜੇ ਆ ਤੂੰ ਮਤਲਬ ਕਿ ਜਿਹੜਾ ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੀਏ, ਇਹੀ ਮੈਂ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ ਕਰਦਾ। ਇਨਕਲਾਬ,
ਵੀ ਔਰਤਾਂ ਇੱਥੇ ਸ਼ਾਮਿਲ ਹੋਈਆਂ ਆ, ਮੁਬਾਰਕਬਾਦ ਦੀਆਂ ਪਾਤਰ ਨੇ ਕਿ ਉਹਨਾਂ ਨੇ ਆਪਣੀ ਇਨਵੋਲਵਮੈਂਟ ਦਿਖਾਈ ਹੈ। ਆਮ ਤੌਰ ਤੇ ਮਰਦਾਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ ਤੇ ਮੈਨੂੰ ਖੁਸ਼ੀ ਹੋਈ ਹੈ ਇਸ ਚੀਜ਼ ਨੂੰ ਦੇਖ ਕੇ। ਸ਼ਹੀਦ ਆਜ਼ਮ ਭਗਤ ਸਿੰਘ ਇੱਕ ਵਿਚਾਰਧਾਰਾ ਦਾ ਨਾਂ ਹੈ ਜਿਹਨੂੰ ਅਪਣਾਉਣ ਦੀ ਲੋੜ ਹੈ। ਮੈਂ ਸਵੇਰੇ ਵੀ ਗੱਲ ਕਰਕੇ ਹਟੀ ਹਾਂ। ਅਸੀਂ ਇੱਕ ਸਾਡਾ ਸਟੇਟਸ ਸਿੰਬਲ ਅਸੀਂ ਅਪਣਾ ਲਿਆ। ਨੌਜਵਾਨ ਜਿਹੜੇ ਵੀ ਮੇਰੀ ਗੱਲ ਸੁਣ ਸਕਦੇ ਆ, ਪਲੀਜ਼ ਆਪਣਾ ਮੋਬਾਈਲ ਛੱਡ ਕੇ ਇੱਕ ਮਿੰਟ ਮੇਰੀ ਗੱਲ ਸੁਣ ਲਓ ਜੀ। ਇੱਕ ਸਾਡੇ 'ਚ ਸਟੇਟਸ ਸਿੰਬਲ ਆ, ਭਾਜੀ ਹੁਣਾਂ ਨੇ ਗੱਲ ਕਹੀ ਸੀ ਗਨ ਵਾਲੀ ਅਸੀਂ ਫੋਟੋ ਜ਼ਰੂਰ ਦੇਖਦੇ ਹਾਂ, ਪਰ ਇਹ ਗਨ ਕਲਚਰ ਨੂੰ ਛੱਡ ਕੇ ਅਸੀਂ ਬੁੱਕ ਕਲਚਰ ਅਪਣਾਈਏ। ਅਸੀਂ ਕਿਉਂ ਨਹੀਂ ਉਹਨਾਂ ਦੀ ਜਿਹੜੀ ਕਿਤਾਬ ਵਾਲੀ ਤਸਵੀਰ ਹੈ ਉਹ ਜ਼ਿਆਦਾ ਕਿਉਂ ਨਹੀਂ ਅਸੀਂ ਉਹਨੂੰ ਸ਼ਾਮਿਲ ਕਰਦੇ ਆਪਣੇ ਰੁਝਾਨ ਦੇ ਵਿੱਚ? ਉਹ ਠੀਕ ਹੈ, ਉਹਨਾਂ ਦੀ ਜਿਹੜੀ ਪਿਸਤੌਲ ਵਾਲੀ ਜਿਹੜੀ ਹੈਗੀ ਆ ਫੋਟੋ ਤਸਵੀਰ ਆ ਜਿਹੜੀ, ਉਹਨਾਂ ਨੇ ਸਿਰਫ ਇਹ ਠਾਹ ਠਾਹ ਸਿਰਫ ਬੁਲਟ ਦੇ ਪਟਾਕਿਆਂ ਦੇ ਸ਼ੋਰ ਦੇ ਵਿੱਚ ਹੀ ਨਹੀਂ ਗਵਾਚ ਜਾਣੀ ਚਾਹੀਦੀ। ਸਾਨੂੰ ਇਹ ਚੀਜ਼ ਅਪਣਾਉਣੀ ਚਾਹੀਦੀ ਆ ਕਿ ਵੀ ਇਹ ਜਿਹੜੀ ਸਿਰਫ ਜਿਹੜਾ ਠਾਹ ਠਾਹ ਹੋਈ ਸੀਗੀ ਉਹ ਇੱਕ ਸੁੱਤੀਆਂ ਸੋਚਾਂ ਨੂੰ, ਸੁੱਤੀਆਂ ਸਰਕਾਰਾਂ ਨੂੰ ਜਗਾਉਣ ਦੇ ਲਈ ਜਾਂ ਉਹਨਾਂ ਦੇ ਮਨਸੂਬਿਆਂ ਨੂੰ ਪ੍ਰੋਪਰਲੀ ਆਪਣਾ ਧਿਆਨ ਖਿੱਚਣ ਦੇ ਲਈ ਉਹ ਚੀਜ਼ ਹੋਈ ਸੀ, ਹਨਾ। ਇਹ ਚੀਜ਼ ਸਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ। ਤੇ ਦੂਸਰੀ ਚੀਜ਼, ਅਸੀਂ ਦਿਖਾਵਾਬਾਜ਼ੀ ਛੱਡ ਕੇ ਜੋ ਉਹਨਾਂ ਦੀ ਵਿਚਾਰਧਾਰਾ ਸੀ ਉਹਦੇ ਤੇ ਚੱਲੀਏ। ਅਸੀਂ ਆਹ ਟ੍ਰੈਂਡ ਅੱਜ ਕੱਲ੍ਹ ਚੱਲਿਆ ਹੋਇਆ ਆ ਬੁਲਟ ਵਗੈਰਾ, ਜਾਂ ਸਿਰਫ ਅਸੀਂ ਕੁੜਤਾ ਪਜਾਮਾ ਇੱਕ ਦਿਨ ਲਈ ਸਿੰਬਲ ਲਈ ਪਾ ਲੈਂਦੇ ਆ। ਪੱਗਾਂ ਸਿਰਾਂ ਤੇ ਰੱਖਣਾ ਤੇ ਸਿਰਾਂ ਥੱਲੇ ਪੱਗਾਂ ਥੱਲੇ, ਸੌਰੀ, ਪੱਗਾਂ ਥੱਲੇ ਜਿਹੜੇ ਸਿਰ ਆ ਸਾਡੇ, ਉਹਦੀ ਜਿਹੜੀ ਸੋਚ ਵਿਚਾਰ ਆ ਉਹਨੂੰ ਅਸੀਂ ਕਿੱਦਾਂ ਉੱਚ ਤਰੀਕੇ ਦੇ ਵਿੱਚ ਲੈ ਕੇ ਜਾਣਾ ਆ, ਉੱਚ ਪੱਧਰੀ ਵਿਚਾਰ ਕਿੱਦਾਂ ਦੇ ਬਣਾਉਣੇ ਆ, ਉਹ ਸਿਰਫ ਤੇ ਸਿਰਫ ਭਗਤ ਸਿੰਘ ਹੋਣਾਂ ਦੀ ਵਿਚਾਰਧਾਰਾ ਤੇ ਚੱਲ ਕੇ ਜਾਂ ਅੱਛੀਆਂ ਕਿਤਾਬਾਂ ਪੜ੍ਹ ਕੇ, ਇਸ ਸੰਗਰਾਮੀ ਲਹਿਰ ਦੇ ਬਾਰੇ ਜਾਣ ਕੇ ਸਾਨੂੰ ਪਤਾ ਹੋਣਾ ਚਾਹੀਦਾ ਇਹ ਸ਼ਹੀਦੀਆਂ ਕਿਉਂ ਸਾਨੂੰ ਕਿਉਂ ਇਹਨਾਂ ਨੇ ਦਿੱਤੀਆਂ, ਅਸੀਂ ਕਿੱਦਾਂ।
ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਇਹਨਾਂ ਦਾ ਸ਼ਹੀਦੀ ਦਿਹਾੜੇ ਤੇ ਆਪਾਂ ਸਾਰੇ ਇਕੱਤਰ ਹੋਏ ਤੇ ਇਹਦੇ 'ਚ ਅਸੀਂ ਵੱਖ-ਵੱਖ ਵਿਚਾਰ ਸਾਰਿਆਂ ਨੇ ਸਾਂਝੇ ਕੀਤੇ। ਜੇ ਕੋਈ ਹੋਰ ਸਾਡਾ ਸੱਜਣ, ਕੋਈ ਹੋਰ ਮਾਤਾ ਭੈਣ, ਕੋਈ ਵੀ ਬੋਲਣਾ ਚਾਹੁੰਦਾ ਹੈ ਤੇ ਉਹਨੂੰ ਖੁੱਲ੍ਹਾ ਸੱਦਾ ਹੈ, ਕਿਉਂਕਿ ਇਹ ਮੰਚ ਓਪਨ ਹੈ।
ਇੱਥੇ ਇਸ ਮੰਚ ਤੋਂ, ਇਸ ਮਾਈਕ ਤੋਂ ਕੋਈ ਵੀ ਆ ਕੇ ਆਪਣੇ ਵਿਚਾਰ ਰੱਖ ਸਕਦਾ ਹੈ। ਜੇ ਕਿਸੇ ਦੇ ਅੰਦਰ ਕੋਈ ਆਪਣੇ ਵਿਚਾਰ ਹੋਣ, ਕੋਈ ਸਾਂਝੇ ਕਰਨਾ ਚਾਹੁੰਦਾ ਹੋਵੇ ਤੇ ਉਹਨੂੰ ਜੀ ਆਇਆਂ।
की चिताओं पर लगेंगे हर वर्ष मेले, वतन पर मरने वालों का यही हशर होगा। ਸਾਥੀਓ, ਅੱਜ ਤੁਸੀਂ ਇਕੱਠੇ ਹੋਏ ਹੋ ਇਹਨਾਂ ਸ਼ਹੀਦਾਂ ਦੀ ਸ਼ਰਧਾਂਜਲੀ ਦੇਣ ਲਈ। ਇੱਥੇ ਆਉਣ ਲਈ ਤੁਹਾਡਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ, ਆਪਣੇ ਪਰਿਵਾਰ ਵੱਲੋਂ, ਵਾਰਡ ਨੰਬਰ 6 ਵੱਲੋਂ। ਤੇ ਇੱਕ ਗੱਲ ਜ਼ਰੂਰ ਕਵਾਂਗਾ ਕਿ ਇਹ ਜੋ ਆਪਾਂ ਜੋਤ ਜਗਾਈ ਹੈ, ਇਹ ਜੋਤ ਆਪਣੇ ਦਿਲ ਦੇ ਅੰਦਰ ਜ਼ਰੂਰ ਲੈ ਕੇ ਜਾਇਓ, ਤਾਂ ਜੋ ਤੁਸੀਂ ਆਪਣੇ ਬੱਚਿਆਂ ਨੂੰ, ਵੱਡਿਆਂ ਬਜ਼ੁਰਗਾਂ ਦੱਸੋਗੇ ਕਿ ਵਾਰਡ ਨੰਬਰ 6 ਦੀ ਹਰ ਬੰਦੇ ਦੀ ਸੋਚ ਅੰਦਰ ਭਗਤ ਸਿੰਘ ਕਾਇਮ ਹੈ, ਕਾਇਮ ਹੈ। ਉਹਨਾਂ ਦੀ ਜੋ ਸ਼ਹੀਦੀ ਦਿੱਤੀ, ਉਹਨਾਂ ਨੇ ਜੋ ਸਿੱਖਿਆਵਾਂ ਦਿੱਤੀਆਂ, ਆਪਣੇ ਘਰਾਂ ਦੇ ਬੱਚਿਆਂ ਨੂੰ ਦੱਸੋ ਜਾ ਕੇ, ਉਹਨਾਂ ਨੂੰ ਦੱਸੋ ਕਿ ਆਹ ਇੱਕ ਕਿਤਾਬ ਹੈ ਭਗਤ ਸਿੰਘ, ਸੋਚ ਹੈ, ਚੰਗੀ ਸੋਚ ਨੂੰ ਆਪਣੇ ਨਾਲ ਲੈ ਕੇ ਜਾਇਓ। ਅੱਜ ਜੋ ਦਿਨ ਆਪਾਂ ਮਨਾ ਰਹੇ ਹਾਂ, ਇਹ ਤਲਵਾੜੇ ਦੇ ਕੋਨੇ-ਕੋਨੇ ਵਿੱਚ ਪਹੁੰਚ ਚੁੱਕਾ ਹੈ। ਹਰ ਦਿਲ ਅੰਦਰ ਇੱਕ ਆਵਾਜ਼ ਆਉਂਦੀ ਹੈ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਸੋਚ। ਧੰਨਵਾਦ ਜੀ।
ਜੇ ਮੈਂ ਇਹਨਾਂ ਨੂੰ, ਇਸ ਸ਼ਹੀਦੀ ਦਿਵਸ ਨੂੰ, ਇਹਨਾਂ ਦੀ ਮੈਂ ਵਿਆਖਿਆ ਕਰਾਂ ਤੇ ਕਿਸ ਤਰ੍ਹਾਂ ਕਰਾਂਗਾ? ਆਪਾਂ ਸਭ ਇੱਥੇ ਬੈਠੇ ਨੇ, ਮੇਰੇ ਭੈਣ ਜੀ, ਮੇਰੇ ਮਾਂ ਜੀ, ਮੇਰੇ ਵੀਰ, ਉਹ ਖੋਖੇ ਤੇ ਖੜੇ ਨੇ, ਉਹ ਸਕੂਟਰ ਤੇ ਜਾ ਰਹੇ ਨੇ, ਉਹ ਕੋਈ ਸੈਰ ਕਰ ਰਿਹਾ ਹੈ। ਤੇ ਵਾਕਿਆ ਤੁਸੀਂ ਸਹੀ ਬੈਠੇ ਹੋ ਇੱਥੇ, ਵਾਕਿਆ ਸ਼ਹੀਦੀ ਦਿਵਸ ਮਨਾ ਰਹੇ ਹੋ ਤੁਸੀਂ, ਵਾਕਿਆ ਆਪਾਂ ਇਹਨਾਂ ਨੂੰ ਯਾਦ ਕਰ ਰਹੇ ਹੋ, ਆਪਾਂ ਸਹੀ ਮਾਇਨੇ ਯਾਦ ਕਰ ਰਹੇ ਹੋ ਆਪਾਂ। ਜਿਹੜੇ ਬੈਠੇ ਨੇ ਮਾਤਾ ਜੀ, ਭੈਣ ਜੀ, ਵੀਰ ਜੀ, ਮੇਰੇ ਪਿਤਾ ਜੀ ਬੈਠੇ ਨੇ, ਮੈਂ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ ਹਾਂ, ਕਿਉਂਕਿ ਉਹਨਾਂ ਨੂੰ ਪਤਾ ਹੈ ਸ਼ਹੀਦੀ ਦਿਵਸ ਕੀ ਹੈ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.